ਮੇਰਾ ਨਾਮ ਸਰਦਾਰ ਕਰਮਜੀਤ ਸਿੰਘ ਢਿੱਲੋਂ, ਚੇਅਰਮੈਨ ਖਾਲਸਾ ਪਬਲਿਕ ਸਕੂਲ ਕਪਿਆਲ।
ਸਰ, ਸਕੂਲ ਦੇ ਵਿੱਚ ਜੋਨ 2 ਦੀਆਂ ਸਟੇਟ ਪੱਧਰੀ ਗੇਮ ਹੋ ਰਹੀ ਹੈ, ਕਿਹੜੀ
ਬਿਲਕੁਲ ਜੀ, ਇਹ CBSE north zone 2 ਹੈ, ਜਿਸ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਐਂਡ ਜੰਮੂ ਐਂਡ ਕਸ਼ਮੀਰ ਦੇ ਬੱਚੇ ਭਾਗ ਲੈ ਰਹੇ ਹਨ। ਇਸ ਵਿੱਚ 11 ਸਾਲ ਦੇ, 14 ਸਾਲ, 17 ਤੇ 19 ਸਾਲ ਦੇ ਬੱਚੇ ਭਾਗ ਲੈ ਰਹੇ ਹਨ। ਇਸ ਕੰਪੀਟੀਸ਼ਨ ਵਿੱਚ ਬੁਆਏਜ਼ ਤੇ ਗਰਲਜ਼ ਦਾ ਕੰਪੀਟੀਸ਼ਨ ਵੀ ਹੋ ਰਿਹਾ ਹੈ, ਜਿਸ ਵਿੱਚ 11, 14, 17, 19 ਦੇ ਗਰਲਜ਼ ਵੀ ਭਾਗ ਲੈ ਰਹੇ ਹਨ। ਇਸ ਤੋਂ ਇਲਾਵਾ ਇਸ ਗੇਮ ਦੇ ਵਿੱਚ ਮਿਕਸ ਬੁਆਏਜ਼ ਤੇ ਗਰਲਜ਼ ਦੀ ਗੇਮ ਵੀ ਖੇਡੀ ਜਾਂਦੀ ਹੈ, ਚੈਸ ਕੰਪੀਟੀਸ਼ਨ। ਇਹ ਕੰਪੀਟੀਸ਼ਨ ਸਾਡੇ ਮਾਈਂਡ ਨੂੰ ਬਹੁਤ ਜ਼ਿਆਦਾ ਸ਼ਾਰਪ ਕਰਦਾ ਹੈ। ਇਸ ਨਾਲ ਸਾਡੇ ਬੱਚੇ ਮੋਬਾਈਲ ਤੋਂ ਦੂਰ ਹੁੰਦੇ ਹਨ, ਜਿਹੜਾ ਕਿ ਸਾਡੇ ਬੱਚਿਆਂ ਲਈ ਅੱਜ ਸਾਡੇ ਸਮਾਜ ਲਈ ਸਭ ਤੋਂ ਬੁਰੀ ਗੱਲ ਹੈ। ਇਸ ਨੂੰ ਸਾਨੂੰ ਦੂਰ ਕਰਨ ਲਈ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਨੂੰ ਖੇਡਾਂ ਲਈ ਜੋੜਨਾ ਚਾਹੀਦਾ ਹੈ। ਇਲਾਕੇ ਦੇ ਲੋਕਾਂ ਦੀ ਮੰਗ ਦੇ ਅਨੁਸਾਰ ਸਾਡੇ ਬੱਚਿਆਂ ਨੂੰ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀਗਾ ਵੀ ਸਾਡੇ ਬੱਚੇ ਮੋਬਾਈਲ ਦਾ ਖਹਿੜਾ ਬਿਲਕੁਲ ਘਰ ਵਿੱਚ ਨਹੀਂ ਛੱਡਦੇ, ਇਸ ਨੂੰ ਤੁਸੀਂ ਕੋਈ ਐਕਸਟਰਾ ਐਕਟੀਵਿਟੀਆਂ ਕਰਵਾਓ। ਉਸ ਐਕਟੀਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿ ਇੱਕ ਚੈਸ ਹੀ ਇੱਕ ਵਧੀਆ ਸਾਧਨ ਹੈ। ਉਸ ਚੈਸ ਨੂੰ ਜਦੋਂ ਅਸੀਂ ਡੀਪਲੀ ਚੈੱਕ ਕੀਤਾ ਤਾਂ ਅਸੀਂ ਉਸ ਨੂੰ ਅਸੀਂ ਆਪਣੇ ਸਕੂਲ ਵਿੱਚ ਕਰਾਉਣ ਲੱਗੇ। ਉਸ ਤੋਂ ਬਾਅਦ ਅਸੀਂ ਨਾਰਥ ਜ਼ੋਨ ਲਈ ਅਪਲਾਈ ਕੀਤਾ, ਜੋ ਕਿ ਸਾਨੂੰ CBSE ਦਾ ਨਾਰਥ ਜ਼ੋਨ 2004 ਤੇ 2025 ਦਿੱਤਾ ਗਿਆ। ਇਹ 11, 12 ਤੇ 13 ਤਰੀਕ ਨੂੰ ਸਾਡੇ ਸਕੂਲ 'ਚ ਟੂਰਨਾਮੈਂਟ ਹੋ ਰਿਹਾ। 13 ਤਰੀਕ ਇਸ ਦਾ ਲਾਸਟ ਡੇ ਹੈ। ਇਸ ਲਾਸਟ ਡੇ ਦੇ ਵਿੱਚ CBSE ਵਿੱਚ ਦਿੱਤੇ ਗਈ ਗੋਲਡ ਮੈਡਲਾਂ ਦੀ ਡਿਸਟ੍ਰੀਬਿਊਸ਼ਨ ਕੀਤੀ ਜਾਊਗੀ। ਫਸਟ ਆਉਣ ਵਾਲੇ ਬੱਚਿਆਂ ਨੂੰ ਗੋਲਡ ਮੈਡਲ ਤੇ ਬ੍ਰਾਊਨ ਤੇ ਸਿਲਵਰ ਮੈਡਲ ਦਿੱਤੇ ਜਾਣਗੇ। ਇਸ ਵਿੱਚ ਕੁੱਲ 128 ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਜਾਊਗਾ। ਇਸ ਕੰਪੀਟੀਸ਼ਨ ਵਿੱਚ 1000 ਤੋਂ ਵੱਧ ਬੱਚਿਆਂ ਨੇ ਭਾਗ ਲਿਆ, ਜੋ ਕਿ ਸਾਡੇ ਪੰਜਾਬ ਲਈ ਭਵਾਨੀਗੜ੍ਹ ਲਈ ਤੇ ਡਿਸਟ੍ਰਿਕਟ ਸੰਗਰੂਰ ਲਈ ਮਾਣ ਵਾਲੀ ਗੱਲ ਹੈ। ਮੈਂ ਇਸ ਕਰਨਾ ਕਹਿਣਾ ਹਾਂ, ਇਸ ਤੋਂ ਇਲਾਵਾ ਸਾਡੇ ਸਕੂਲ ਵਿੱਚ ਹੋਰ ਵੀ ਐਕਟੀਵਿਟੀਆਂ ਕਰਵਾਈ ਜਾਂਦੀਆਂ ਨੇ, ਸਪੋਰਟਸ ਦੇ ਵਿੱਚ, ਹੋਰ ਕੰਮਾਂ ਵਿੱਚ, ਪਰ ਐਜੂਕੇਸ਼ਨ ਦੇ ਵਿੱਚ ਸਾਡੇ ਸਕੂਲ ਦਾ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਹਨ। 10th, plus 2 ਦੇ ਲੰਮੇ ਸਮੇਂ ਤੋਂ ਰਿਜ਼ਲਟ ਆ ਰਹੇ ਨੇ। ਇਹ ਸਾਡੇ ਇਲਾਕੇ ਦੇ ਵਿੱਚ ਤੇ ਬਹੁਤ ਵਧੀਆ ਉਪਰਾਲਾ ਹੈ। ਮੈਂ ਵੱਧ ਤੋਂ ਵੱਧ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਗੇਮਾਂ ਵਿੱਚ ਪਾਇਆ ਜਾਵੇ, ਜਿਸ ਨਾਲ ਸਾਡੇ ਇਲਾਕੇ ਦਾ ਤੇ ਵਿਕਾਸ ਹੋ ਸਕੇ, ਇਸ ਬੱਚਿਆਂ ਨੂੰ ਦਿਮਾਗੀ ਤੌਰ ਤੇ ਚੇਤਨ ਹੋ ਸਕਣ।
ਸਰ, ਮਾਈਂਡ ਸ਼ਾਰਪ ਗੇਮ ਹੈ ਚੈਸ, ਤਾਂ ਅਸੀਂ ਜਾਣਕਾਰੀ ਜਿੱਦਾਂ ਲਈ ਹੈ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਇਦਾਂ ਦਾ ਹੋ ਰਿਹਾ ਵੀ ਜ਼ਿਲ੍ਹਾ ਸੰਗਰੂਰ ਨੂੰ ਹੰਭਲਾ ਮਾਰਨ ਦੀ ਮੌਕਾ
ਬਿਲਕੁਲ, ਡਿਸਟ੍ਰਿਕਟ ਸੰਗਰੂਰ ਦੇ ਵਿੱਚ ਨਾਰਥ ਜ਼ੋਨ ਚੈਸ ਦਾ ਮੁਕਾਬਲਾ CBSE ਦਾ ਪਹਿਲੀ ਵਾਰੀ ਹੋਇਆ। ਉਸ ਤੋਂ ਇਲਾਵਾ ਕਿਤੇ ਪੰਜਾਬ ਦੇ ਵਿੱਚ ਕਿਤੇ ਹੋਰ ਹੋਇਆ ਹੋਵੇ, ਉਸ ਬਾਰੇ ਮੈਨੂੰ ਸ਼ਾਇਦ ਬਿਲਕੁਲ, ਇਲਾਕੇ ਲਈ ਮਾਣ ਮਹਿਸੂਸ ਹੁੰਦਾ।
ਤਾਂ ਸਰ, ਮਾਣ ਮਹਿਸੂਸ ਹੁੰਦਾ ਵੀ ਤੁਸੀਂ
CBSE ਦੇ ਧੰਨਵਾਦ।
CBSE ਦਾ ਮੈਂ ਧੰਨਵਾਦ ਕਰਦਾ ਕਿ ਉਸਨੇ ਸਾਡੇ ਸਕੂਲ ਦੀ ਚੋਣ ਕੀਤੀ ਹੈ।
ਤਾਂ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਇਲਾਕਾ ਵਾਸੀਆਂ ਨੂੰ ਕਹਿਣਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਇਸ ਗੇਮ ਨਾਲ ਜੋੜੋ, ਤਾਂ ਕਿ ਬੱਚੇ ਦਿਮਾਗੀ ਵਿਕਾਸ ਦੇ ਹੋਣ ਨਾਲ ਬੱਚੇ ਐਜੂਕੇਸ਼ਨ ਨਾਲ ਵੀ ਇਸ ਨਾਲ ਜੁੜਦੇ।
ਮੇਰਾ ਨਾਮ ਬਲਰਾਜ ਕੁਮਾਰ, ਮੈਂ ਖਾਲਸਾ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਕਪਿਆਲ ਦਾ ਪ੍ਰਿੰਸੀਪਲ ਹਾਂ। ਤੁਹਾਡਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਸਰ, ਜ਼ੋਨ 2 ਦੇ ਸਟੇਟ ਪੱਧਰੀ ਮੁਕਾਬਲੇ ਹੋਏ ਨੇ, ਕਿਹੜੇ ਮੁਕਾਬਲੇ ਸਰ?
ਹਾਂ, ਬਿਲਕੁਲ ਬਿਲਕੁਲ, ਕਿ ਇਹ ਜੋ ਇਸ ਸਕੂਲ ਦੇ ਵਿੱਚ ਇਹ ਮੁਕਾਬਲੇ ਹੋ ਰਹੇ ਹਨ, ਇਹ ਨਾਰਥ ਜ਼ੋਨ 2 CBSE ਦੇ ਚੈਸ ਟੂਰਨਾਮੈਂਟ ਹੋ ਰਿਹਾ, ਜਿਸ ਦੇ ਵਿੱਚ ਕੀ ਆ ਚੰਡੀਗੜ੍ਹ ਤੇ ਪੰਚਕੂਲਾ ਦੋਹਾਂ ਦੇ ਕਲਸਟਰ ਲਏ ਗਏ ਹਨ, ਜਿਹਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦੀਆਂ ਟੀਮਸ ਆ ਰਹੀਆਂ।
ਤਾਂ ਲੱਗਦਾ ਸਰ ਸ਼ਹਿਰ ਵਾਸੀਆਂ ਨੂੰ ਵੱਡੀ ਸੌਗਾਤ ਮਿਲੀ, ਕਿਉਂਕਿ ਪੰਜਾਬ ਦੇ ਵਿੱਚ ਇਦਾਂ ਦੇ ਮੁਕਾਬਲੇ ਨਹੀਂ ਹੁੰਦੇ, ਬਹੁਤ ਘੱਟ।
ਬਿਲਕੁਲ ਜੀ, ਬਿਲਕੁਲ ਜੀ। ਇਹ ਅੱਜ ਦਾ ਨਾ ਬਹੁਤ ਹੀ ਇੱਕ ਟ੍ਰੈਜਡੀ ਚੱਲ ਰਹੀ ਆ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਤੋਂ ਹੈਬਚੁਅਲ ਇਸ ਤਰ੍ਹਾਂ ਦਾ ਬਣਾ ਰੱਖਿਆ ਕਿ ਬੱਚੇ ਹਰ ਵਾਰ ਕੀ ਕਰਦੇ ਨੇ ਕਿ ਮੋਬਾਈਲ ਨਾਲ ਹੀ ਟੱਚ ਰਹਿੰਦੇ ਨੇਗੇ। ਕੀ ਕੀਤਾ ਜਾਵੇ ਕਿ ਅਸੀਂ ਬੱਚੇ ਨੂੰ ਇਸ ਮੋਬਾਈਲ ਤੋਂ ਥੋੜ੍ਹਾ ਦੂਰ ਕੀਤਾ? ਪੇਰੈਂਟਸ ਦੀ ਵੀ ਸਾਡੇ ਕੋਲ ਕੁਐਰੀਜ਼ ਬਹੁਤ ਆਉਂਦੀ ਹੈ ਕਿ ਕੁਛ ਵੀ ਕਰੋ ਜੀ, ਸਾਡੇ ਬੱਚੇ ਮੋਬਾਈਲ ਨੂੰ ਨਹੀਂ ਛੱਡਦੇ। ਤਾਂ ਅਸੀਂ ਸੋਚ ਰਹੇ ਹਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਕੀ ਆ ਗੇਮਸ ਦੇ ਵਿੱਚ ਵੀ ਪਾਰਟੀਸਪੇਟ ਕਰਵਾਇਆ ਜਾਵੇ। ਪਰ ਅੱਜ ਕੱਲ੍ਹ ਗੇਮਸ ਵੀ ਇਸ ਤਰ੍ਹਾਂ ਦੇ ਨੇ, ਬੱਚੇ ਵੀ ਇਸੇ ਤਰ੍ਹਾਂ ਦੇ ਹੋ ਗਏ ਨੇ ਕਿ ਗਰਾਊਂਡ ਦੀ ਗੇਮਸ ਨੂੰ ਲੈ ਕੇ ਬੱਚੇ ਇੰਨੇ ਐਕਸਾਈਟਡ ਨਹੀਂ ਹੁੰਦੇ। ਸੋ ਅਸੀਂ ਨੇ ਇੱਕ ਉਪਰਾਲਾ ਕੀਤਾ ਕਿ ਸਾਡੇ ਬੱਚਿਆਂ ਦੇ ਵਿੱਚ ਇੱਕ ਅਵੇਅਰਨੈਸ ਆਵੇ, ਤਾਂ ਅਸੀਂ ਨੇ ਕੀ ਆ ਜ਼ੋਨ 2, ਨਾਰਥ ਜ਼ੋਨ 2 ਦਾ ਅਸੀਂ ਨੇ ਇੱਕ ਕੀ ਆ ਟੂਰਨਾਮੈਂਟ ਕਰਵਾਇਆ, ਤਾਂ ਕਿ ਇਸ ਇਲਾਕੇ ਦੇ ਵਿੱਚ ਦੂਰ ਦੂਰ ਤੱਕ ਇਹ ਅਵੇਅਰਨੈਸ ਪਵੇ ਕਿ ਚੈਸ ਜਿਹੀ ਗੇਮ ਆ ਜਿਹੜੀ ਅਸੀਂ ਕਿਤੇ ਵੀ ਖੇਡ ਸਕਦੇ ਹਾਂ, ਅੰਦਰ ਵੀ ਖੇਡ ਸਕਦੇ ਹਾਂ ਅਸੀਂ, ਬਾਹਰ ਵੀ ਖੇਡ ਸਕਦੇ ਹਾਂ, ਬੱਚੇ ਕਿਤੇ ਵੀ ਬੈਠ ਕੇ ਖੇਡ ਸਕਦੇ ਹਨ। ਅਤੇ ਇਸ ਤਰ੍ਹਾਂ ਦੀ ਗੇਮ ਆ ਕਿ ਜਿਹੜੀ ਕੀ ਕਰਦੀ ਸਾਡੇ ਦਿਮਾਗ ਨੂੰ ਕੀ ਆ, ਸਾਡੀ ਨੌਲੇਜ ਨੂੰ ਕੀ ਆ ਗੇਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ।
ਸਰ, ਇਹ ਜਿਹੜੇ ਬੱਚੇ ਨੇ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ ਬੱਚੇ ਜਿਹੜੇ?
ਹਾਂਜੀ ਹਾਂ ਸਰ, ਇਹ ਬੱਚੇ ਨੇ ਕਿ ਜਿਹੜੇ ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪੰਜਾਬ ਤੋਂ ਵੀ ਆਏ ਨੇ, ਹਰਿਆਣੇ ਤੋਂ ਵੀ ਆਏ ਨੇ, ਹਿਮਾਚਲ ਪ੍ਰਦੇਸ਼ ਤੋਂ ਵੀ ਆਏ ਨੇ, ਜੰਮੂ ਕਸ਼ਮੀਰ ਤੋਂ ਵੀ ਆਏ ਨੇ।
ਤੇ ਲਗਭਗ ਇਹ 1000 ਪਲੱਸ ਬੱਚਾ ਜਿਹੜਾ ਉਹ ਇੱਥੇ ਪਾਰਟੀਸਪੇਟ ਕਰ ਰਿਹਾ ਇਸ ਵਿੱਚ।
ਲੱਗਦਾ ਸਰ, ਜ਼ਿਲ੍ਹਾ ਸੰਗਰੂਰ ਦੇ ਆਪਣੇ ਸਕੂਲ ਨੂੰ ਵੱਡੀ ਸੌਗਾਤ ਮਿਲੀ ਹੈ ਇਸ ਗੇਮ ਨਾਲ?
ਬਿਲਕੁਲ ਜੀ, ਅਸੀਂ ਤਾਂ ਇਹੀ ਸਮਝਦੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਨੇਗੇ, ਜ਼ੋਨ ਲੈਵਲ ਦੇ ਟੂਰਨਾਮੈਂਟ ਨੇ, ਬਹੁਤ ਘੱਟ ਆਪਣੇ ਇਸ ਡਿਸਟ੍ਰਿਕਟ ਦੇ ਵਿੱਚ ਹੋਏ ਨੇ। ਖਾਸ ਕਰਕੇ ਮੈਨੂੰ ਹੀ ਲੱਗਦਾ, ਜਿੰਨੀ ਕਿ ਮੇਰੀ ਨੌਲੇਜ ਹੈ, ਕਿ ਚੈਸ ਦਾ ਕੋਈ ਜ਼ੋਨ ਦਾ ਟੂਰਨਾਮੈਂਟ ਪਹਿਲਾਂ ਇਸ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਹੋਇਆ ਹੋਵੇ। ਹਾਂ, ਪੰਜਾਬ ਵਿੱਚ ਹੋ ਸਕਦਾ ਵੀ ਕਦੇ ਹੋਇਆ ਹੋਵੇ, ਬਟ ਚੈਸ the tournament ਇਸ ਸੰਗਰੂਰ ਡਿਸਟ੍ਰਿਕਟ ਵਿੱਚ ਹੋਇਆ ਹੋਵੇ ਪਹਿਲੀ ਵਾਰ, ਤਾਂ ਸ਼ਾਇਦ ਮੇਰੀ ਨੌਲੇਜ ਵਿੱਚ ਨਹੀਂ।
ਸਰ, ਅਸੀਂ ਬਹੁਤ ਵਾਰ ਦੇਖਦੇ ਹਾਂ ਕਪਿਆਲ ਸਕੂਲ ਨੇ ਵੱਡੇ ਪੱਧਰ ਤੇ ਮੱਲਾਂ ਮਾਰੀਆਂ ਨੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਲਾ ਲਓ, ਤਾਂ ਹੁਣ ਇੱਕ ਵੱਡੀ ਸੌਗਾਤ ਆਈ ਹੈ, ਤਾਂ ਕੀ ਕਹਿਣਾ?
ਬਿਲਕੁਲ ਜੀ, ਬਿਲਕੁਲ ਜੀ। ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ, ਬੱਚੇ ਪਹਿਲਾਂ ਵੀ ਸਾਡੇ ਪਾਰਟੀਸਪੇਟ ਕਰਦੇ ਨੇਗੇ, ਕਈ ਤਰ੍ਹਾਂ ਦੀ ਗੇਮ 'ਚ ਕਰਦੇ ਨੇਗੇ। ਅਸੀਂ ਜ਼ੋਨ ਤੱਕ ਜਿਹੜੀਆਂ ਦੂਸਰੀਆਂ ਪਹਿਲਾਂ ਗੇਮਜ਼ ਹੁੰਦੀਆਂ ਸੀ, ਉਹਨਾਂ ਵਿੱਚ ਵੀ ਪਾਰਟੀਸਪੇਟ ਕਰਾਉਂਦੇ ਹਾਂ। ਕੋਸ਼ਿਸ਼ ਕਰਦੇ ਕਿ ਬੱਚਿਆਂ ਨੂੰ ਕੀ ਅਸੀਂ ਐਕਸਟਰਾ ਕਰਿਕੂਲਮ ਦੇ ਵਿੱਚ ਕੀ ਅਸੀਂ ਬੱਚਿਆਂ ਨੂੰ ਪਾਰਟੀਸਪੇਟ ਕਰਵਾ ਸਕੀਏ, ਤਾਂ ਕਿ ਬੱਚੇ ਦਾ ਸਿਰਫ ਪੜ੍ਹਾਈ ਤੱਕ ਹੀ ਸੀਮਿਤ ਰਹਿਣ, ਬੱਚਿਆਂ ਦੀ ਹਰ ਤਰ੍ਹਾਂ ਦੀ ਜਿਹੜੀ ਗੇਮ ਦੇ ਵਿੱਚ ਹੀ ਪਾਰਟੀਸਪੇਟ ਕਰਨ, ਤਾਂ ਕਿ ਬੱਚੇ ਕੀ ਅੱਗੇ ਜਾ ਕੇ ਤਰੱਕੀਆਂ ਕਰਨ।
अशोका सिटी संगरूर रोड, अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।
Audio Jungle.